ਲਖਵੀਰ ਰਾਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਲਖਵੀਰ ਰਾਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਚਾਇਤੀ ਚੋਣਾਂ ਦੇ ਫਾਰਮ ਭਰਨ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਦੇ ਅੱਗੇ ਕਾਂਗਰਸ ਪਾਰਟੀ ਵੱਲੋਂ ਵਿਧਾਇਕ ਜੋ ਸਾਬਕਾ ਨੇ ਫਤਿਹਗੜ੍ਹ ਸਾਹਿਬ ਦੇ ਕੁਲਜੀਤ ਸਿੰਘ ਨਾਗਰਾ, ਉਹਨਾਂ ਦੀ ਅਗਵਾਈ ਦੇ ਵਿੱਚ ਧਰਨਾ ਦਿੱਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਰੋਡ ਦੇ ਉੱਤੇ ਨੀਚੇ ਬੈਠ ਕੇ ਸੜਕ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ। ਆਖਰ ਕੀ ਕਾਰਨ ਹੈ, ਕਿਉਂ ਧਰਨਾ ਦਿੱਤਾ ਜਾ ਰਿਹਾ? ਵਿਧਾਇਕ ਸਾਬਕਾ ਜੋ ਕੁਲਜੀਤ ਸਿੰਘ ਨਾਗਰਾ, ਅਸੀਂ ਗੱਲ ਕਰਦੇ ਹਾਂ। ਨਾਗਰਾ ਸਾਹਿਬ, ਧਰਨਾ ਦੇਣ ਲਈ ਅੱਜ ਮਜਬੂਰ ਹੋਣਾ ਪਿਆ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੋ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਸਰਹੰਦ ਤੇ ਖੇੜੇ ਦੇ ਵਿੱਚ ਪੇਪਰ ਰੱਦ ਕੀਤੇ ਨੇ ਬਿਨਾਂ ਕਿਸੇ ਕਾਰਨ ਤੋਂ, ਮਤਲਬ ਅੰਦਰ ਵੜ ਕੇ ਐਮਐਲਏ ਲਖਵੀਰ ਸਿੰਘ ਰਾਏ ਦੀ ਸ਼ਹਿ ਦੇ ਉੱਤੇ ਇੱਕ ਪਾਸਿਓਂ ਸ਼ੁਰੂ ਹੋ ਜਾਂਦੇ ਆ, ਜੱਲਾ, ਮਲਕੋ ਮਾਜਰਾ, ਅਲੀਪੁਰ ਸੌਂਡੀਆਂ, ਵਜ਼ੀਰਾਬਾਦ, ਸਾਨੀਪੁਰ, ਖਰੇ, ਬਾਲਪੁਰ, ਆਪਣਾ ਨਰੈਣਗੜ੍ਹ ਛੰਨਾ, ਮਤਲਬ ਜਿਹੜੇ ਸਾਡੇ ਕੋਲ ਅਜੇ ਤੱਕ ਪਹੁੰਚ ਚੁੱਕੇ ਨੇ, ਮਡੋਫਲ, ਕੋਟਲਾ ਬਜਵਾੜਾ, ਬਲਾੜੀ ਖੁਰਦ, ਮਤਲਬ ਭਮਾਰਸੀਆਂ ਦੇ ਅਜੇ ਤੱਕ ਲਿਸਟਾਂ ਨਹੀਂ ਲੱਗੀਆਂ। ਅਜੇ ਤਾਂ ਜਿਵੇਂ ਜਿਵੇਂ ਇੱਥੇ ਅਸੀਂ ਦਫ਼ਤਰ ਦੇ ਵਿੱਚ ਹੈ, ਇੱਕ ਇੱਕ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਉਹ ਆਪਣਾ ਆਪਣਾ ਦੁੱਖ ਲੈ ਕੇ ਆ ਰਹੇ ਹੈਗੇ ਨੇ।
ਨਾਗਰਾ ਸਾਹਿਬ, ਪਹਿਲਾਂ ਤੁਸੀਂ ਜੋ ਖਦਸ਼ਾ ਸੀ ਪਹਿਲੇ ਕਾਗਜ਼ ਰੱਦ ਹੋਣ ਦਾ, ਤੁਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਨਹੀਂ ਲਿਆਂਦਾ ਜੀ ਇਹ ਮਾਮਲਾ?
ਪੂਰਾ ਧਿਆਨ ਚ ਲਿਆਂਦਾ। ਡਿਪਟੀ ਕਮਿਸ਼ਨਰ ਨਾਲ ਮੇਰੀ ਕੱਲ੍ਹ ਵੀ ਗੱਲ ਹੁੰਦੀ ਰਹੀ ਹੈ ਲਗਾਤਾਰ, ਐਸਡੀਐਮ ਨਾਲ ਕੱਲ੍ਹ ਵੀ ਕਈ ਵਾਰੀ ਲਗਾਤਾਰ ਗੱਲ ਹੁੰਦੀ ਰਹੀ ਹੈ। ਕੱਲ੍ਹ ਖੇੜੇ ਦੇ ਵਿੱਚ ਰੌਲਾ ਪਿਆ ਸੀ, ਉੱਥੇ ਜਾ ਕੇ ਤੁਸੀਂ ਕੱਲ੍ਹ ਖਬਰ ਵੀ ਚਲਾਈ ਸੀਗੀ। ਖੇੜੇ ਦੇ ਵਿੱਚ ਜਾ ਕੇ ਉੱਥੇ ਜਾ ਕੇ ਇੱਦਾਂ ਹੀ ਧਰਨਾ ਲੱਗਿਆ। ਫਿਰ ਬੀਡੀਓ ਨੂੰ ਮਿਲ ਕੇ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਰਹੇ ਅਸੀਂ ਵੀ ਤੁਹਾਨੂੰ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪਊਗਾ। ਕੱਲ੍ਹ ਮੈਂ ਕਿਹਾ ਆਪਣੀ ਵੀਡੀਓ ਦੇ ਵਿੱਚ ਕਿ ਤੁਹਾਨੂੰ ਜੇ ਤੁਸੀਂ ਇਹ ਕੰਮ ਗਲਤ ਕੀਤਾ ਤੇ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪਊਗਾ।
ਤੇ ਕਿੰਨੇ ਕੁ ਜੋ ਪੰਚਾਇਤਾਂ ਦੀ ਖਬਰ ਆ ਤੁਹਾਡੇ ਕੋਲ ਕਾਗਜ਼ ਰੱਦ?
ਮੇਰੇ ਕੋਲੇ ਅਜੇ ਤੱਕ ਤਕਰੀਬਨ ਮੈਂ ਜਿਹੜਾ ਤੁਹਾਨੂੰ ਦੱਸਿਆ ਆ 12-15 ਪੰਚਾਇਤਾਂ ਤਾਂ ਸਿੱਧੀਆਂ ਹੀ ਆ ਗਈਆਂ ਜਿਹੜੇ ਇੱਥੇ ਬੈਠੇ ਹੀ ਨੇ, 2-2 4-4 5-5 ਬੰਦੇ। ਅਜੇ ਹੋਰ ਜਿਹੜੇ ਨੇ, ਕਿਉਂਕਿ ਅਜੇ ਲਿਸਟਾਂ ਹੀ ਨਹੀਂ ਲੱਗੀਆਂ। ਰਿਉਣਾ ਭੋਲਾ, ਰਿਉਣਾ ਉੱਚਾ, ਰਿਉਣਾ ਨੀਵਾਂ, ਮੀਆਂਪੁਰ, ਖੇੜੀ, ਭਮਾਰਸੀ ਜੇਰ, ਭਮਾਰਸੀ ਬੁਲੰਦ, ਭਮਾਰਸੀ ਬੀੜ, ਮੁੱਲਾਂਪੁਰ ਛੋਟਾ, ਮੁੱਲਾਂਪੁਰ ਕਲਾਂ, ਇਹਨਾਂ ਦੀਆਂ ਤਾਂ ਲਿਸਟਾਂ ਹੀ ਨਹੀਂ ਲੱਗੀਆਂ ਅਜੇ, ਨਾ ਸਿੰਧਰਾਂ ਦੀ ਲੱਗੀ, ਨਾ ਅਜੇ ਹੋਰ ਪਿੰਡਾਂ ਦੀਆਂ ਲੱਗੀਆਂ ਖੇੜੇ ਬਲਾਕ 'ਚ। ਸਾਨੂੰ ਇਹ ਖਦਸ਼ਾ ਕਿ ਉਹ ਪੂਰੇ ਦਾ ਪੂਰਾ ਕਲਸਟਰ ਹੀ ਸਾਫ਼ ਹੋ ਰਿਹਾ।
ਨਾਗਰਾ ਸਾਹਿਬ, ਹੁਣ ਇਲੈਕਸ਼ਨ ਕਮਿਸ਼ਨ ਤੋਂ ਤੁਹਾਡੀ ਕੀ ਮੰਗ ਹੈ ਜੀ, ਕੀ ਮਾਮਲਾ ਹੈ ਧਿਆਨ
ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਵੱਲੋਂ ਇਹ ਕਿਹਾ, ਇੱਥੋਂ ਭੇਜ ਦਿੱਤੀ ਗਈ ਰਿਪੋਰਟ ਕਿ ਸਾਰੀਆਂ ਲਿਸਟਾਂ ਲਾ ਦਿੱਤੀਆਂ ਗਈਆਂ ਨੇ, ਸਾਰੇ ਜਿਹੜੇ ਹੈਗੇ ਨੇ ਪ੍ਰੋਸੀਜਰ ਪੂਰੇ ਕਰ ਲਏ ਗਏ ਨੇ, ਪਰ ਅਜੇ ਤੱਕ ਲਿਸਟਾਂ ਵੀ ਨਹੀਂ ਲੱਗੀਆਂ, ਪ੍ਰੋਸੀਜਰ ਵੀ ਪੂਰੇ ਨਹੀਂ ਹੋਏ। ਕਿਸੇ ਵੀ ਦੇ ਖਿਲਾਫ ਜਿਹੜਾ ਇਤਰਾਜ਼ ਸੀਗਾ ਕਿਸੇ ਵਿਅਕਤੀ ਦੇ ਖਿਲਾਫ, ਉਹਨੂੰ ਦੱਸਿਆ ਹੀ ਨਹੀਂ ਗਿਆ ਤੇਰਾ ਕਿਹੜਾ ਇਤਰਾਜ਼ ਹੈ, ਤਾਂ ਕਿ ਉਹ ਆਪਣੀ ਗੱਲ ਅੱਗੇ ਰੱਖ ਸਕੇ। ਮਤਲਬ ਚੁੱਪ ਕਰਕੇ ਚੋਰ ਮੋਰੀਆਂ ਦੇ ਵਿੱਚੋਂ ਲੰਘ ਗਏ ਸਾਰੇ ਆਰਓ।
ਵੀਡੀਓ ਦਫ਼ਤਰਾਂ ਦੇ ਵਿੱਚ ਬੈਠ ਕੇ ਘਪਲੇ ਹੋਏ ਨੇ। ਸੋ ਇਹ ਜਿਹੜਾ ਹੈਗਾ ਪ੍ਰੋਟੈਸਟ ਹੈ, ਕਿਉਂਕਿ ਲੋਕਾਂ ਦਾ ਹੱਕ ਹੈ, ਜਦੋਂ ਵੀ ਉਹਨਾਂ ਦਾ ਲੋਕਤੰਤਰ ਦਾ ਘਾਣ ਹੋਊਗਾ ਪ੍ਰੋਟੈਸਟ ਕੀਤਾ ਜਾਊਗਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜਾ ਸਾਡਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ ਪੰਚਾਇਤੀ ਚੋਣਾਂ ਅਸੀਂ ਸਾਫ਼ ਸੁਥਰੀਆਂ ਕਰਾਵਾਂਗੇ, ਸਾਡੇ ਇੱਥੋਂ ਦਾ ਐਮਐਲਏ ਵੀ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਜਿਹੜਾ ਮਿੱਠੇ ਜਿਹਾ ਹੋ ਕੇ ਬੋਲ ਕੇ ਕਹਿ ਦਿੰਦਾ ਅਸੀਂ ਤਾਂ ਕਿਸੇ ਦੇ ਕਾਗਜ਼ ਨਹੀਂ ਕਟਾਉਣੇ, ਅਸੀਂ ਤਾਂ ਇਹ ਕੰਮ ਨਹੀਂ ਕਰਨਾ। ਇਹੀ ਐਮਐਲਏ ਕਿਹਾ ਕਰਦਾ ਸੀ ਕਿ ਕੁਲਜੀਤ ਸਿੰਘ ਨਾਗਰਾ ਇਹ ਲੋਕਾਂ ਨੂੰ ਲੋਕਤੰਤਰ ਦਾ ਪੂਰਾ ਮਜ਼ਾ ਨਹੀਂ ਲੈਣ ਦਿੱਤਾ।
ਉਹ ਕਹਿ ਰਹੇ ਨੇ ਉਹ ਵੀ ਨਾਗਰਾ ਸਾਹਿਬ ਨੇ ਆਪਣੇ ਸਮੇਂ ਦੇ ਵਿੱਚ ਧੱਕੇ ਕੀਤੇ ਨੇ।
ਮੈਂ ਤਾਂ ਕਹਿੰਦਾ ਵੀ ਉਹ ਬੋਲਦਾ ਕੀ ਹੈ, ਉਹ ਬੋਲਦਾ ਹੈ ਆਪਣੇ ਸਮੇਂ ਦਾ। ਭਾਈ ਤੂੰ ਦੱਸ ਕਿਹੜੀ ਸੜਕ ਤੇ ਬੈਠਾ ਸੀ? ਮੈਂ ਤਾਂ ਕੱਲ ਖੇੜੇ ਵੀ ਜਾ ਕੇ ਬੈਠਾ ਸੀ। ਜਦੋਂ ਕਿਸੇ ਨੇ ਧੱਕਾ ਹੁੰਦਾ ਉਹ ਬੋਲਦਾ ਨਹੀਂ, ਅੱਗੋਂ ਪ੍ਰੋਟੈਸਟ ਨਹੀਂ ਕਰਦਾ। 29,000 ਵੋਟ ਪਈ ਸੀ 17 ਚ ਲਖਬੀਰ ਰਾਏ ਨੂੰ, ਤੇ ਫਿਰ ਕਿੱਥੇ ਸੀਗਾ ਜਦੋਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸੀ? ਲੋਕਾਂ ਨਾਲ ਫਿਰ ਖੜਦਾ ਆ ਕੇ, ਇੱਥੇ ਸੜਕ ਤੇ ਵੀ ਬੈਠੇ ਆ। ਹੁਣ ਇਦੋਂ ਬਾਅਦ ਹਾਈ ਕੋਰਟ ਲੈ ਕੇ ਜਾਊਂਗਾ ਲੋਕਾਂ ਨੂੰ, ਲੜਾਈ ਲੜੂੰਗਾ ਕਾਨੂੰਨ ਦੀ।
ਅਗਲਾ ਕੀ ਰੁਖ ਰਹੇਗਾ ਜੀ?
ਅਸੀਂ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਹੈ, ਐਸਡੀਐਮ ਨੂੰ ਕਿਹਾ ਵੀ ਅਸੀਂ ਭਾਈ ਤੁਹਾਨੂੰ ਮਿਲਣਾ ਚਾਹੁੰਦੇ ਆ। ਅਸੀਂ ਸਾਡਾ ਕੋਈ ਇਹ ਨਹੀਂ, ਅਸੀਂ ਲੋਕਾਂ ਦਾ ਕੋਈ ਅਸੀਂ ਲੋਕਾਂ ਦੇ ਰਸਤੇ ਰੋਕ ਕੇ ਕੋਈ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ। ਇਹ ਪ੍ਰੋਟੈਸਟ ਦਾ ਇੱਕ ਉਸ ਦਾ ਇੱਕ ਤਰੀਕਾ ਆ। ਐਸਡੀਐਮ ਨੂੰ ਕਿਹਾ ਆ ਕਿ ਅਸੀਂ ਮਿਲਣ ਆਉਣਾ ਆ। ਐਸਡੀਐਮ ਨੇ ਕਿਹਾ ਸੀਗਾ ਵੀ ਜਦੋਂ ਅਸੀਂ ਪੁੱਛ ਲੈਂਦੇ ਆ ਭਾਈ ਦੱਸ ਦੇਣ ਇਹ ਐਸਡੀਐਮ ਬੈਠੇ ਨੇ ਤਾਂ ਅਸੀਂ ਜਾ ਕੇ ਮਿਲ ਲਾਂਗੇ ਹੁਣੇ ਹੀ ਉਹਨਾਂ ਨੂੰ।
ਸੋ ਇਹ ਸਨ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਨੇ ਦੱਸਿਆ ਕਿ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਕਾਗਜ਼ ਕੱਟੇ ਗਏ ਨੇ ਉਹਨਾਂ ਦੀ ਦੁਬਾਰਾ ਨਜ਼ਰਸਾਨੀ ਕੀਤੀ ਜਾਵੇ। Jagdev Singh, PTC news, Fatehgarh Sahib.